ਕਿ ਬਿੱਲੀ ਸ਼ੇਰ ਦੀ ਮਾਸੀ ਹੈ, ਬਿੱਲੀ ਕਹਿੰਦੇ ਸ਼ੇਰ ਦੀ ਮਾਸੀ ਹੈ, ਤੇ ਨਵਾਂਸ਼ਹਿਰ 'ਚ 18 ਨੰਬਰ ਵਾਰਡ ਵਾਲੇ ਉਡੀਕ ਕਰ ਰਹੇ ਆ ਕਿ ਕਦ ਕਾਲੇ ਪਾਣੀ ਦੀ ਹੋਣੀ ਨਿਕਾਸੀ ਹੈ, ਕਦ ਕਾਲੇ ਪਾਣੀ ਦੀ ਹੋਣੀ ਨਿਕਾਸੀ ਹੈ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਲਾਉਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਇੱਥੇ ਵੀਡੀਓ ਜ਼ਿਆਦਾ ਲੰਬੀ ਬਣਾਉਣੀ ਹੋਣੀ ਕਿਉਂਕਿ 5 ਮਿੰਟ ਹੋਏ ਔਰ ਫੇਫੜੇ ਅੰਦਰੋਂ ਗਾਲਾਂ ਕੱਢਦੇ ਪਏ ਕਿ ਮੈਨੂੰ ਕਿੱਥੇ ਲੈ ਆਇਆ। ਆਹ ਬੁੱਢਾ ਨਾਲਾ ਨਵੇਂ ਸ਼ਹਿਰ ਦਾ, ਔਰ ਮੈਂ ਹੈਰਾਨ ਆ, ਮੈਂ ਸਮਝ ਨਹੀਂ ਪਾ ਰਿਹਾ ਕਿ ਇੱਥੇ ਲੋਕ ਰਹਿ ਕਿੱਦਾਂ ਰਹੇ ਆ। ਅਸਲੀ ਨਰਕ ਕਿਹਨੂੰ ਕਹਿੰਦੇ ਆ? ਤੁਹਾਡੇ ਸਾਹਮਣੇ ਆ ਤਸਵੀਰਾਂ, ਇਹ ਨਰਕ ਆ। ਔਰ ਨੱਕ ਦੇ ਵਾਲ ਜਾਲ ਦਿੱਤੇ ਆ, ਇੰਨੀ ਗੰਦੀ ਸਮੈਲ ਹੈ, ਛਾਤੀ ਜਾਮ ਹੋਈ ਜਾਪਦੀ ਹੈ। ਔਰ ਮੈਨੂੰ ਵੱਧ ਤੋਂ ਵੱਧ 4-5 ਮਿੰਟ ਹੀ ਹੋਏ ਇੱਥੇ ਆਏ ਨੂੰ, ਲੇਕਿਨ ਆਹ ਤੁਸੀਂ ਦੇਖੋ ਬੁੱਢਾ ਨਾਲਾ, ਉਹਦੇ ਨਾਲ ਜਿੰਨੀ ਗੰਦੀ ਸਮੈਲ ਇਕੁਅਲਸ ਟੂ that, ਮੈਂ ਕਹਿ ਸਕਦਾ ਕਿ ਉਹ ਵਿੱਚੋਂ ਬੁਲਬੁਲੇ ਨਿਕਲਦੇ ਪਏ ਆ, ਕਾਲਾ ਪਾਣੀ, kaale paani di sza ਹੋਈ ਜਾਪਦੀ ਹੈ 18 ਨੰਬਰ ਵਾਰਡ ਨੂੰ। ਹਾਲਾਂਕਿ ਇੱਥੋਂ ਦੇ ਐਮਸੀ ਨੇ ਵੀ ਇਹ ਗੱਲ ਕਹੀ ਹੈ ਜਿਹੜੀ ਮੇਰੇ ਤੱਕ ਪਹੁੰਚੀ, ਕਹਿੰਦੇ ਕਿ ਜੇ ਮੰਗਲਵਾਰ ਤੱਕ ਪੂਰਾ ਹੱਲ ਨਹੀਂ ਹੋਇਆ ਤਾਂ ਧਰਨੇ ਤੇ ਬੈਠਾਂਗੇ। ਮੰਗਲਵਾਰ ਹੀ ਗਿਆ, ਮੰਗਲਵਾਰ।
ਮੰਗਲਵਾਰ ਗਏ
ਪਰ ਮੰਗਲਵਾਰ ਤਾਂ ਛੱਡੋ, ਮੈਂ ਕਹਿੰਦਾ ਇੱਥੇ 5 ਮਿੰਟ ਵੀ ਖੜਨਾ ਔਖਾ, 5 ਮਿੰਟ ਬਹਿਣਾ ਔਖਾ, 5 ਮਿੰਟ ਦਾ ਸਮਾਂ ਵੀ ਇੱਥੇ ਬਤੀਤ ਕਰਨਾ ਔਖਾ। ਔਰ ਦੱਸ ਦਈਏ ਜਿਹੜਾ ਸਾਡਾ ਕੈਮਰਾਮੈਨ ਹੈ ਉਹਨੇ ਤਾਂ ਆਪਣਾ ਮੂੰਹ ਮਾ ਬੰਨ੍ਹ ਲਿਆ, ਪਰ ਆ ਵੀ ਧੰਨ ਦੇ ਆ ਵੀਰ, ਆ ਜਿਹੜੇ ਸਫਾਈ ਕਰਮਚਾਰੀ ਆ, ਉਹ ਦੇਖੋ ਉਹਦੇ ਵਿੱਚ ਪੈਰ ਧੱਸਦਾ, ਇਹ ਵੀ ਧੰਨ ਦੇ ਆ ਵਿਚਾਰੇ ਜਿਹੜੇ ਸਫਾਈ ਕਰਨ ਲੱਗੇ ਆ। ਤਾਂ ਪਿਛਲੀਆਂ ਸਰਕਾਰਾਂ, ਮੌਜੂਦਾ ਸਰਕਾਰ, ਪਿਛਲੀਆਂ ਸਰਕਾਰਾਂ ਨੂੰ ਇਸ ਕਰਕੇ ਕਹਿੰਦੇ ਕਿਉਂਕਿ ਕਈ ਵੇਲੇ ਲੋਕ ਕਹਿੰਦੇ ਆ ਕਿ ਉਹਨੇ ਉਸ ਸਮੇਂ ਕੰਮ ਹੀ ਨਹੀਂ ਚੱਜ ਦਾ ਕੀਤਾ, ਪਾਈਪ ਪੂਈਪ ਮੋਟੇ ਨਹੀਂ ਕਹਿੰਦੇ ਪਾਏ। ਤੇ ਮੌਜੂਦਾ ਸਰਕਾਰ ਬਈ ਦੱਸੋ, ਜਦੋਂ ਮਾੜੀ ਮੋਟੀ ਇਦਾਂ ਲੀਕੇਜ ਸ਼ੁਰੂ ਹੋਈ ਸੀਗੀ, ਨਿਕਾਸੀ ਬੰਦ ਹੋਈ ਸੀਗੀ, ਉਸੇ ਵੇਲੇ ਤੁਸੀਂ ਕਿਉਂ ਨਹੀਂ ਇਹਨੂੰ ਸੁਖਾਵੇਂ ਵਾਲੇ ਪਾਸੇ ਲੈ ਕੇ ਗਏ ਤਾਂ ਜੋ ਇਹਨੂੰ ਦਰੁਸਤ ਕੀਤਾ ਜਾਵੇ? ਇੰਨਾ ਲੰਬਾ ਚੱਕਰ ਕਿੱਦਾਂ ਪਾ ਦਿੱਤਾ ਕਿ ਉਹ ਪਰੇ ਤੱਕ ਦੇਖੋ ਬਿਲਕੁਲ ਨਹੀਂ ਖੜ ਹੋ ਰਿਹਾ। ਜਿੰਨੇ ਵੀ ਇੱਥੇ ਲੋਕ ਰਹਿੰਦੇ ਮਾਸਕ ਪਾ ਕੇ ਘੁੰਮਣਾ ਪੈਂਦਾ ਜਾਂ ਮੂੰਹ ਢੱਕ ਕੇ। ਉਹ ਦਿਖਾਈ ਮਾਤਾ ਦੁਕਾਨ ਤੇ ਬੈਠੀ ਆ, ਮੂੰਹ ਢੱਕ ਕੇ ਬੈਠੀ ਆ। ਸੋ ਬਹੁਤ ਜ਼ਿਆਦਾ ਬੁਰੇ ਹਾਲਾਤ ਨੇ। ਇੱਧਰ ਵੀ ਤੁਸੀਂ ਦੇਖੋ ਕਿ ਬਿਮਾਰੀਆਂ ਦਾ ਘਰ ਹੈ। ਆਹ ਨੌਜਵਾਨ ਬੈਠੇ ਔਰ ਮਜਬੂਰ ਨੇ, ਆ ਬਿਮਾਰੀਆਂ ਦਾ ਘਰ ਹੈ ਬਿਲਕੁਲ ਸਾਹਮਣੇ। ਔਰ ਧੰਨ ਦੇ ਨੇ ਉਹ ਸਫਾਈ ਕਰਮਚਾਰੀ, ਇਹਨਾਂ ਸਫਾਈ ਸੇਵਕਾਂ ਨੂੰ ਸਲੂਟ ਹੈ, ਕਿਉਂਕਿ ਇਹ ਤਾਂ ਵਿਚਾਰੇ ਜਿੱਥੇ ਕਿਤੇ ਗੰਦ ਫਸ ਜਾਂਦਾ ਉੱਥੇ ਜਾ ਕੇ ਆਪਣੀਆਂ ਸੇਵਾਵਾਂ ਨਿਭਾਉਂਦੇ ਆ। ਤਾਂ ਇਹਨਾਂ ਸਫਾਈ ਕਰਮਚਾਰੀ ਨੂੰ ਸਲੂਟ ਹੈ। ਲੇਕਿਨ ਸਵਾਲਾਂ ਦੇ ਘੇਰੇ 'ਚ ਐਮਸੀ ਨੇ, ਸਵਾਲਾਂ ਦੇ ਘੇਰੇ 'ਚ ਨਗਰ ਕੌਂਸਲ ਹੈ ਕਿ ਇਦਾਂ ਦੇ ਹਾਲਾਤ ਬਣਦੇ ਕਿਉਂ ਆ? ਕਿ ਇਹਨਾਂ ਨੂੰ ਜਦੋਂ ਸ਼ੁਰੂਆਤ ਹੁੰਦੀ ਹੈ ਲੀਕੇਜ ਦੀ ਜਾਂ ਨਿਕਾਸੀ ਜਦੋਂ ਨਹੀਂ ਪ੍ਰੋਪਰ ਹੁੰਦੀ, ਇਹਨਾਂ ਨੂੰ ਪਹਿਲੇ ਦਿਨ ਪਤਾ ਨਹੀਂ ਲੱਗਦਾ?
ਕਿ ਇਹਨਾਂ ਨੂੰ ਜਾਗ ਉਦੋਂ ਹੀ ਆਉਂਦੀ ਹੈ ਜਦੋਂ ਖਬਰਾਂ ਪੈਂਦੀਆਂ ਜਾਂ ਲੋਕ ਇਹ ਕਹਿ ਦਿੰਦੇ ਕਿ ਅਸੀਂ ਧਰਨਾ ਲਾਵਾਂਗੇ ਜੇ ਤੁਸੀਂ ਕੰਮ ਨੂੰ ਦਰੁਸਤ ਨਾ ਕੀਤਾ। ਲੋਕ ਰਹਿ ਕਿਵੇਂ ਰਹੇ ਨੇ? ਵੱਡੇ ਸਵਾਲ ਇਹ ਨੇ ਕਿ ਇਹੋ ਜਿਹਾ ਗੰਦ ਕਿਸੇ ਕਹਿੰਦੇ ਕੁਹਾਂਦੇ ਲੀਡਰ ਦੇ ਘਰ ਦੇ ਬਾਹਰ ਹੁੰਦਾ? ਨਹੀਂ ਹੁੰਦਾ। ਉਹ ਭੈਣਾਂ ਵੀ ਦੋ ਆਈਆਂ, ਉਹ ਵਿਚਾਰੀਆਂ ਦੇਖੋ ਮੂੰਹ ਢੱਕ ਕੇ ਹੀ ਜਾ ਹੁੰਦਾ, ਜਾਂ ਬਾਕੀ ਉਹ ਲੋਕ ਨੇ ਜਿਹਨਾਂ ਦੇ ਨੱਕ ਮਰ ਚੁੱਕੇ ਆ, ਪਰ ਜ਼ਮੀਰ ਮੈਂ ਕਹਿੰਦਾ ਸਿਆਸਤਦਾਨਾਂ ਦੇ ਮਰ ਚੁੱਕੇ ਆ। ਸਿਆਸਤਦਾਨਾਂ ਨੂੰ ਜਾਗਣਾ ਚਾਹੀਦਾ। ਬਹੁਤ ਬਹੁਤ ਸ਼ੁਕਰੀਆ।